ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਖਾਸ ਪ੍ਰੋਗਰਾਮ Aah Chak Jawab। ਤੇ Aah Chak Jawab ਦੇ ਵਿੱਚ ਅੱਜ ਨਵੀਆਂ ਖਬਰਾਂ ਲੈ ਕੇ ਮੈਂ ਫੇਰ ਹਾਜ਼ਰ ਹੋ ਗਿਆ ਤੇ ਅੱਜ ਦੀਆਂ ਵੱਡੀਆਂ ਤੇ ਖਾਸ ਖਬਰਾਂ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਇਆ। ਫਟਾਫਟ ਜਵਾਬ ਮੰਗਣ ਦੀ ਗੱਲ ਕੀਤੀ ਜਾ ਰਹੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਸਾਰੇ ਇੱਕ ਦੂਜੇ ਤੋਂ ਜਵਾਬ ਮੰਗ ਰਹੇ ਤੇ ਸਾਡੇ ਸ਼ੋਅ ਦਾ ਨਾਮ ਵੀ ਹੈ Aah Chak Jawab, ਚੱਕ ਜਵਾਬ, ਚੱਕ ਜਵਾਬ। ਸੋ ਜਵਾਬ ਚੱਕ ਦੇ ਵਿੱਚ ਪਹਿਲੀ ਗੱਲ, ਸੱਤ ਮਾਰਚ ਦਾ ਦਿਨ ਨੋਟ ਕਰ ਲਓ। ਸੱਤ ਮਾਰਚ ਵਾਲੇ ਦਿਨ ਕੀ ਹੋਣਾ ਹੈ? ਹੁਣ ਸੱਤ ਮਾਰਚ ਵਾਲੇ ਦਿਨ ਦੱਸਿਆ ਜਾ ਰਿਹਾ ਕਿ ਕਿਸਾਨ ਯੂਨੀਅਨ ਵਾਲੇ ਹੁਣ captain amarinder singh ਦੀ ਜਿਹੜੀ ਚੰਡੀਗੜ੍ਹ ਕੋਠੀ ਹੈ, ਸਰਕਾਰੀ ਕੋਠੀ ਹੈ, ਉਸ ਕੋਠੀ ਦੇ ਉੱਪਰ ਹੁਣ ਇਹ ਕਿਸਾਨ ਆਵਾਰਾ ਪਸ਼ੂ ਤੇ ਆਵਾਰਾ ਕੁੱਤਿਆਂ ਨੂੰ ਲੈ ਕੇ ਜਾਣਗੇ। ਕਿਉਂਕਿ ਮੈਨੂੰ ਲੱਗਦਾ ਵੀ ਸ਼ਾਇਦ ਜਿਵੇਂ ਪਟਿਆਲੇ ਦੇ ਵਿੱਚ ਜਿਹੜੇ ਅਧਿਆਪਕ ਸੀ ਇਹ ਵੱਡਾ ਰੋਸ ਕਰਨ ਗਏ ਸੀ captain amarinder singh ਦੀ ਕੋਠੀ ਘੇਰਨ ਵਾਸਤੇ, ਪਰ ਉੱਥੇ ਪੁਲਿਸ ਵਾਲਿਆਂ ਨੇ ਬਸੰਤ ਪੰਚਮੀ ਵਾਲੇ ਦਿਨ ਪਾਣੀ ਸਿੱਟ ਸਿੱਟ ਕੇ ਇਹਨਾਂ ਅਧਿਆਪਕਾਂ ਨੂੰ ਕੁੱਟਿਆ। ਇਸ ਕਰਕੇ ਹੁਣ ਲੱਗਦਾ ਵੀ ਇਹਨਾਂ ਅਧਿਆਪਕਾਂ ਨੇ ਇੱਕ ਵੱਡੀ ਸਿੱਖਿਆ ਲਿੱਤੀ ਹੈ ਤੇ ਹੁਣ ਉਹਨਾਂ ਨੇ ਕੀ ਕਰਨਾ, ਇਹ ਜਿੰਨੇ ਵੀ ਆਵਾਰਾ ਢੱਠੇ ਨੇ, ਇਹ ਜਿੰਨੇ ਸਾਂਢ ਨੇ, ਜਿੰਨੇ ਵੀ ਆਵਾਰਾ ਪਸ਼ੂ ਨੇ, ਇਹਨਾਂ ਨੂੰ ਮੂਹਰੇ ਲਾਉਣਗੇ। ਉਸ ਤੋਂ ਬਾਅਦ ਦੂਜੀ ਦੂਜੀ ਕਤਾਰ ਦੇ ਵਿੱਚ ਜਿੰਨੇ ਆਵਾਰਾ ਪੰਜਾਬ ਦੇ ਕੁੱਤੇ ਨੇ, ਜੇ ਤੁਹਾਡੀ ਗਲੀ ਦੇ ਵਿੱਚ ਕੋਈ ਕੁੱਤਾ ਹੈਗਾ ਤਾਂ ਤੁਸੀਂ ਫਟਾਫਟ ਲੱਖੋਵਾਲ ਨਾਲ ਸੰਪਰਕ ਕਰ ਸਕਦੇ ਹੋ। ਲੱਖੋਵਾਲ ਸਾਹਿਬ ਨੇ ਕਿਹਾ ਕਿ ਅਸੀਂ ਇਹ ਆਵਾਰਾ ਕੁੱਤੇ ਤੇ ਆਵਾਰਾ ਪਸ਼ੂ captain amarinder singh ਦੀ ਚੰਡੀਗੜ੍ਹ ਵਾਲੀ ਕੋਠੀ ਦੇ ਮੂਹਰੇ ਛੱਡ ਕੇ ਆਉਣੇ ਆ, ਵੀ captain amarinder singh ਨੂੰ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਆਵਾਰਾ ਪਸ਼ੂਆਂ ਦਾ ਕੀ ਹਾਲ ਹੈ। ਉਧਰ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਸਾਹਿਬ ਕਹਿੰਦੇ ਆ ਬਈ ਇਹ ਜਿਹੜੇ ਅਮਰੀਕਨ ਸਾਂਢ ਹੈ, ਵੀ ਇਹ ਅਮਰੀਕਨ ਸਾਂਢ ਦੇਸੀ ਸਾਂਢਾਂ ਦੇ ਨਾਲ ਰਲਦੇ ਨਹੀਂ, ਇਹਨਾਂ ਦਾ ਡੀਐਨਏ ਟੈਸਟ ਹੋਣਾ ਚਾਹੀਦਾ। ਸੋ ਆਮ ਆਦਮੀ ਪਾਰਟੀ ਹੁਣ ਸਾਂਢਾਂ ਦੇ ਉੱਪਰ ਵੀ ਰਾਜਨੀਤੀ ਕਰਨ ਲੱਗ ਪਈ ਹੈ। ਤੇ ਉੱਥੇ ਹੀ ਜੇ ਗੱਲ ਕਰੀਏ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਕਾਕਾ ਜੀ ਨਵਜੋ ਪ੍ਰਕਾਸ਼ ਸਿੰਘ ਬਾਦਲ ਦੇ ਕਾਕਾ ਜੀ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਦੀ ਇੱਕ ਫੋਟੋ ਪ੍ਰਕਾਸ਼ਿਤ ਹੋ ਗਈ। ਉਸ ਫੋਟੋ ਦੇ ਵਿੱਚ ਉਹ ਨਵਾਜ਼ ਸ਼ਰੀਫ ਸਾਹਿਬ ਦੇ ਨਾਲ ਖੜੇ ਨੇ, ਇੱਕ ਪਾਸੇ ਉਹਨਾਂ ਦੇ ਸਾਲਾ ਸਾਹਿਬ ਵੀ ਖੜੇ ਨੇ ਮਜੀਠੀਆ ਸਾਹਿਬ। ਤੇ ਹੁਣ ਇਹ ਫੋਟੋ ਦੇ ਉੱਪਰ ਵੱਡਾ ਵਿਵਾਦ ਹੋ ਰਿਹਾ, ਜਿੱਥੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ, ਉੱਥੇ ਹੁਣ ਇਹ ਇੱਕ ਵੱਡੀ ਮੁਸ਼ਕਿਲ ਬਣਦੀ ਜਾ ਰਹੀ ਹੈ ਕਿ ਇਹ ਫੋਟੋ ਕਿਉਂ ਖਿਚਵਾਈ ਹੈ, ਕਿੱਥੇ ਖਿਚਵਾਈ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਵੇਂ ਰਾਜੀਵ ਗਾਂਧੀ ਸਾਹਿਬ ਗਏ ਸੀ ਪਾਕਿਸਤਾਨ, ਨਰਿੰਦਰ ਮੋਦੀ ਸਾਹਿਬ ਗਏ ਸੀ ਪਾਕਿਸਤਾਨ, ਉਹ ਤਾਂ ਸਾਡਾ ਵੀ ਸਰਕਾਰੀ ਵਫਦ ਗਿਆ ਸੀ ਤੇ ਅਸੀਂ ਵੀ ਉੱਥੇ ਫੋਟੋ ਖਵਾ ਲਈ, ਤੇ ਇਹ ਫੋਟੋ ਉਸ ਵੇਲੇ ਦੀ ਖਿੱਚੀ ਹੋਈ ਹੈ ਤੇ ਹੁਣ ਇਹਦਾ ਤਾਂ ਕੋਈ ਵਿਵਾਦ ਬਣਦਾ ਹੀ ਨਹੀਂ ਹੈਗਾ। ਚਲੋ ਖੈਰ, ਹੁਣ ਇਹ ਫੋਟੋ ਬਾਅਦ ਤੋਂ ਬਾਅਦ ਪੰਜਾਬ ਦੀ ਪਹਿਲੀ ਹੋਰ ਇੱਕ ਵੱਡੀ ਖਾਸ ਖਬਰ ਜਿਹੜੀ ਤੁਹਾਡੇ ਨਾਲ ਆਪਾਂ ਸਾਂਝੀ ਕਰਨ ਲੱਗੇ ਆ, ਦੇਸ਼ ਦੇ ਜਿਹੜੇ ਕਿ ਆਵਾਜਾਈ ਮੰਤਰੀ ਨੇ ਨਿਤਿਨ ਗਡਕਰੀ ਸਾਹਿਬ ਦੀ ਗੱਲ ਕਰੀਏ ਤਾਂ ਨਿਤਿਨ ਗਡਕਰੀ ਸਾਹਿਬ ਨੇ ਇੱਕ ਵੱਡਾ ਐਲਾਨ ਕੀਤਾ। ਉਹ ਕਹਿੰਦੇ ਜੀ ਹੁਣ ਆਪਾਂ ਪਾਕਿਸਤਾਨ ਨੂੰ ਜਾਣ ਵਾਲਾ ਸਾਰਾ ਪਾਣੀ ਜਿਹੜਾ ਆਪਾਂ ਰੋਕ ਲੈਣਾ, ਜਮਨਾ ਦਰਿਆ ਦੇ ਵਿੱਚ ਸਿੱਟਾਂਗੇ, ਉਹ ਦਿੱਲੀ ਜਾਊ, ਹਰਿਆਣੇ ਜਾਊ। ਹੁਣ ਆਪਾਂ ਨੇ ਪਾਕਿਸਤਾਨ ਜਾਣ ਵਾਲਾ ਪਾਣੀ ਸਾਰਾ ਬੰਦ ਕਰ ਦੇਣਾ। ਸੋ ਭਗਨਾ ਜੀ, ਤੁਹਾਨੂੰ ਕੀ ਲੱਗਦਾ ਹੁਣ ਦੋ ਜਵਾਬ ਬਈ ਭਾਰਤ ਵਾਲਿਆਂ ਨੇ ਪਾਕਿਸਤਾਨ ਵਾਲਿਆਂ ਦਾ ਪਾਣੀ ਬੰਦ ਕਰਤਾ, ਦੋ ਜਵਾਬ।
Aah Chak Jawab. ਉਹ ਜੇ ਤੁਸੀਂ ਭਾਈ ਪਾਕਿਸਤਾਨ ਵਾਲਿਆਂ ਦਾ ਪਾਣੀ ਰੋਕੋਗੇ, ਜੇ ਕੱਲ੍ਹ ਨੂੰ ਚੀਨ ਵਾਲਿਆਂ ਨੇ ਤੁਹਾਡਾ ਪਾਣੀ ਰੋਕ ਲਿਆ, ਫੇਰ ਕਿਹੜੀ ਖਾਲ ਪੱਟੋਗੇ?
ਹੂੰ ਪੁਲਵਾਮਾ ਹਮਲੇ ਤੋਂ ਬਾਅਦ ਇਹਨੂੰ ਆਪਾਂ ਇੱਕ ਵੱਡੀ ਕਾਰਵਾਈ ਕਹਿ ਸਕਦੇ ਹਾਂ ਭਾਰਤ ਸਰਕਾਰ ਵੱਲੋਂ। ਪਰ ਸਾਡੇ ਗੁਰੂਆਂ ਪੀਰਾਂ ਦਾ ਇਹ ਪੰਜਾਬ, ਜਿੱਥੇ ਭਾਈ ਕਨ੍ਹਈਆ ਜੀ ਦੀ ਗੱਲ ਕਰੀਏ, ਉਹਨਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਤੇ ਆਪਣਿਆਂ ਨੂੰ ਵੀ ਪਾਣੀ ਪਿਲਾਇਆ। ਪਰ ਹੁਣ ਸਾਡੇ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡੇ ਭਾਰਤ ਦੇ ਵਿੱਚ, ਇਹ ਹੁਣ ਕਿੱਦਾਂ ਦੀ ਸਿਆਸਤ ਹੋ ਰਹੀ ਹੈ, ਇੱਕ ਦੂਜੇ ਦਾ ਪਾਣੀ ਖੋਹਣ ਦੀਆਂ ਜਿਹੜੀ ਗੱਲਾਂ ਉਹ ਚੱਲ ਪਈਆਂ ਨੇ। ਖੈਰ ਚਲੋ ਅਗਲੀ ਖਬਰ ਦੇ ਉੱਪਰ ਆਪਾਂ ਚੱਲੀਏ। ਅਗਲੀ ਖਬਰ ਦੇ ਉੱਪਰ ਆਪਾਂ ਜਵਾਬ ਜਿਹੜਾ ਜਲਦੀ ਜਲਦੀ ਲੈ ਲਈਏ, ਉਹ ਇਹ ਹੈ ਕਿ ਕਿਸਾਨ ਯੂਨੀਅਨ ਦੇ ਹੁਣ ਲੱਖੋਵਾਲ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਜੇ ਸਰਕਾਰ ਨੇ ਫਸਲਾਂ ਦਾ ਮੁੱਲ ਨਾ ਵਧਾਇਆ ਤਾਂ ਫਿਰ ਅਸੀਂ ਭਾਈ ਫਸਲਾਂ ਦੇ ਜਿਹੜਾ ਉਪਜ ਹੈ ਉਸ ਨੂੰ ਘਟਾ ਦਾਂਗੇ। ਮਤਲਬ ਖੇਤਾਂ ਦੇ ਵਿੱਚ ਜ਼ਿਮੀਂਦਾਰ ਜਿਹੜਾ ਹੁਣ ਅਨਾਜ ਉਗਾਉਂਦੇ ਨੇ ਉਹਨੂੰ ਅੱਧਾ ਕਰ ਦੇਣਗੇ ਵੀ ਜੇ ਕਾਲ ਪੈ ਗਿਆ ਫਿਰ ਸਾਨੂੰ ਨਾ ਕਿਹੋ ਗੱਲ ਨੂੰ। ਭਗਨਾ ਜੀ, ਸਾਨੂੰ ਦਿਓ ਜਵਾਬ। ਲੱਖੋਵਾਲ ਸਾਹਿਬ ਕਹਿੰਦੇ ਆ ਵੀ ਜੇ ਫਸਲਾਂ ਦਾ ਫੁੱਲ ਮੁੱਲ ਨਾ ਵਧਾਇਆ ਤਾਂ ਅਸੀਂ ਖੇਤਾਂ ਦੇ ਵਿੱਚ ਅਨਾਜ ਨਹੀਂ ਉਗਾਉਣਾ।
ਇਹਦਾ ਵੀ ਚੱਕ ਜਵਾਬ। ਜੇ ਹੁਣ ਕਿਸਾਨਾਂ ਨੇ ਭਾਈ ਘੱਟ ਅਨਾਜ ਖੇਤਾਂ 'ਚ ਪੈਦਾ ਕਰਨਾ, ਫੇਰ ਲੱਖੋਵਾਲ ਸਾਹਿਬ ਨੂੰ ਪੁੱਛੋ ਜਾ ਕੇ ਵੀ ਹੋਰ ਜ਼ਿਮੀਂਦਾਰਾਂ ਨੇ ਖੇਤਾਂ ਦੇ ਵਿੱਚ ਕਿਤੇ ਗੁੱਲੀ ਡੰਡਾ ਪੈਦਾ ਕਰਨਾ।
<laughs> ਗੱਲ ਵੈਸੇ ਬਿਲਕੁਲ ਸਹੀ ਹੈ। ਹੁਣ ਜੇ ਅਨਾਜ ਨਹੀਂ ਉਗਾਉਣਗੇ, ਹੋਰ ਸਾਡੇ ਜ਼ਿਮੀਂਦਾਰ ਭਾਈ ਖੇਤਾਂ ਦੇ ਵਿੱਚ ਗੁੱਲੀ ਡੰਡਾ ਉਗਾਉਣਗੇ, ਗੁੱਲੀ ਡੰਡਾ ਦੀ ਫਸਲ ਦੀ ਪੈਦਾਵਾਰ ਕਰਨਗੇ। ਹਜੇ ਡਾਕਟਰ ਧਰਮਵੀਰ ਗਾਂਧੀ ਸਾਹਿਬ ਦਾ ਉਹ ਮੁੱਦਾ ਵੀ ਉਦਾਂ ਹੀ ਖੜਾ ਹੈ ਵੀ ਕਿਸਾਨਾਂ ਨੂੰ ਭਾਈ ਪੋਸਤ ਦੀ ਖੇਤੀ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਖੈਰ ਤੁਸੀਂ ਅਗਲੀ ਖਬਰ ਸੁਣੋ। ਅਗਲੀ ਖਬਰ ਦੇ ਉੱਪਰ ਭਾਰਤ ਨੇ ਪੁਲਵਾਮਾ ਹਮਲੇ ਤੋਂ ਬਾਅਦ ਇੱਕ ਹੋਰ ਵੱਡਾ ਸਟੈਪ ਪਾਕਿਸਤਾਨ ਵਾਲਿਆਂ ਦੇ ਉੱਪਰ ਲੈ ਲਿਆ ਤੇ ਹੁਣ ਭਾਰਤ ਸਰਕਾਰ ਨੇ ਪਾਕਿਸਤਾਨ ਨੂੰ ਵਿਸ਼ਵ ਕ੍ਰਿਕਟ ਕੱਪ ਚੋਂ ਬਾਹਰ ਕਰਨ ਦੀ ਤਿਆਰੀ ਕਰ ਲਈ।
Aah Chak Jawab. ਲੈ ਲਿਆ ਪੁਲਵਾਮਾ ਹਮਲੇ ਦਾ ਬਦਲਾ। ਆਹੀ ਤਾਂ ਲੋਕ ਉਦਣ ਦੇ ਰੌਲਾ ਪਾਈ ਜਾਂਦੇ ਸੀ ਵੀ ਬਦਲਾ ਨਹੀਂ ਲਿਆ, ਬਦਲਾ ਨਹੀਂ ਲਿਆ। ਦੇਖ ਲਾ ਫਿਰ ਕਢਾਤੀ ਪਾਕਿਸਤਾਨ ਦੀ ਟੀਮ ਤੇ ਲੈ ਲਿਆ ਬਦਲਾ।
ਆਹੋ ਯਾਰ, ਗੱਲ ਤਾਂ ਸੋਚਣ ਵਾਲੀ ਹੈ ਬਈ ਹੁਣ ਉਹਨਾਂ ਚਾਲੀ ਜਵਾਨਾਂ ਦੇ ਪਰਿਵਾਰ ਇਸ ਫੈਸਲੇ ਨਾਲ ਖੁਸ਼ ਹੋ ਜਾਣਗੇ ਵੀ ਪਾਕਿਸਤਾਨ ਵਾਲਿਆਂ ਨੂੰ ਇੰਡੀਆ ਵਾਲਿਆਂ ਨਾਲ ਖੇਡਣ ਨਹੀਂ ਦੇਣਾ, ਵਰਲਡ ਕੱਪ ਚੋਂ ਬਾਹਰ ਕਢਾ ਦੇਣਾ। ਮੈਨੂੰ ਯਾਰ ਸਮਝ ਨਹੀਂ ਲੱਗਦੀ ਕਿੱਦਾਂ ਦੀਆਂ ਗੱਲਾਂ ਸਾਡੀ ਰਾਜਨੀਤੀ ਦੇ ਵਿੱਚ ਹੋਣ ਲੱਗ ਪਈਆਂ। ਪਰ ਦੋਸਤੋ ਕੋਈ ਗੱਲ ਨਹੀਂ, ਅੱਜ ਇੱਕ ਹੋਰ ਤੁਹਾਨੂੰ ਬਹੁਤ ਵੱਡੀ ਖਬਰ ਆਪਾਂ ਸੁਣਾਉਂਦੇ ਹਾਂ ਤੇ ਜਿਹਦਾ ਜਵਾਬ ਆਪਾਂ ਭਗਨਾ ਜੀ ਤੋਂ ਲੈਣਾ ਤੇ ਭਗਨਾ ਜੀ ਆਪਾਂ ਨੂੰ ਕਹਿਣਗੇ ਚੱਕ ਜਵਾਬ। ਉਹ ਇਹ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਮੈਂ ਜਨ ਜਨਤਕ ਤੌਰ ਤੇ ਮਾਫੀ ਮੰਗਦਾ ਬੇਅਦਬੀ ਮਾਮਲੇ ਦੇ ਵਿੱਚ। ਮਤਲਬ ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲੀ ਵਾਰ ਜਨਤਾ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਹੈ ਕਿ ਮੈਂ ਜਨਤਕ ਤੌਰ ਤੇ ਮਾਫੀ ਮੰਗਦਾ। ਭਗਨਾ ਜੀ, ਦਿਓ ਜਵਾਬ।
Aah Chak Jawab. ਨਾਲੇ ਅਕਾਲੀ ਦਲ ਵਾਲੇ ਕਹਿੰਦੇ ਸੀ ਅਸੀਂ ਕੁਛ ਕੀਤਾ ਨਹੀਂ, ਤੇ ਨਾਲੇ ਹੁਣ ਭਾਈ ਮਾਫੀਆਂ ਮੰਗੀ ਜਾਂਦੇ ਆ। ਤੇ ਨਾਲੇ ਪੁੱਤ ਮੰਨਦਾ ਬਜ਼ੁਰਗ ਦੀ ਸਕੀਮ ਨੂੰ। ਹੁਣ ਦੇਖ ਲੈ, ਪੰਜਾਬ ਦੇ ਵਿੱਚ ਅਕਾਲੀ ਦਲ ਦੇ ਕੱਟੜ ਫੈਨ ਕਹਿਣਗੇ ਵੀ ਸਾਡੇ ਪਿਤਾ ਜੀ ਬੇਕਸੂਰ ਆ।
ਆਹੋ ਯਾਰ, ਮਾਫੀ ਦੇ ਨਾਲ ਨਾਲ ਬਾਦਲ ਸਾਹਿਬ ਨੇ ਕਿਹਾ ਸੀ ਵੀ ਮੈਂ ਗ੍ਰਿਫਤਾਰੀ ਦੇਣ ਨੂੰ ਵੀ ਤਿਆਰ ਹਾਂ, ਪਰ ਬਾਪੂ ਜੀ ਦੀਆਂ ਹੁਣ ਸਕੀਮਾਂ ਮੈਨੂੰ ਲੱਗਦਾ ਵੀ ਜ਼ਿਆਦਾ ਚੱਲਣਗੀਆਂ ਨਹੀਂ, ਕਿਉਂਕਿ ਪਹਿਲਾਂ ਜਿਹੜੇ ਦਸ ਸਾਲ ਸੀ, ਉਹ ਦਸ ਸਾਲ ਦੇ ਵਿੱਚ ਜ਼ਰੂਰ ਜਿਹੜੇ ਮਤਲਬ ਬਹੁਤ ਸੱਚੇ ਭਗਤ ਸੀ, ਉਹ ਇਹ ਗੱਲ ਕਿਹਾ ਕਰਦੇ ਸੀ, ਨਹੀਂ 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 ਨਹੀਂ, ਜੋ ਬਾਪੂ ਜੀ ਨੇ ਕਹਿਤਾ ਉਹ ਠੀਕ ਹੈ। ਪਰ ਲੇਕਿਨ ਹੁਣ ਲੋਕ ਪਤਾ ਨਹੀਂ ਕੀ ਆ, ਜਾਂ ਤਾਂ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਐਕਟਿਵ ਹੋ ਗਏ ਜਾਂ ਫਿਰ ਲੋਕਾਂ ਨੂੰ ਥੋੜ੍ਹਾ ਜਿਹਾ ਮੋਬਾਈਲਾਂ ਬਾਰੇ ਜ਼ਿਆਦਾ ਪਤਾ ਲੱਗਣ ਲੱਗ ਗਿਆ। ਨਹੀਂ ਪਹਿਲਾਂ ਇਹੀ ਕਹਿ ਦਿਆ ਕਰਦੇ ਸੀ, ਵੋਟ ਪਾਉਣੀ ਹੈ ਤਾਂ ਪੰਥਕ ਪਾਰਟੀ ਨੂੰ ਪਾਉਣੀ ਹੈ। ਖੈਰ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਗਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ੍ਹ ਨੂੰ ਸ਼ੋਅ ਦੇ ਵਿੱਚ ਫੇਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ। ਸ਼ੋਅ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸਾਰਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਡਾ ਚੈਨਲ ਬੜਾ ਪਿਆਰਾ aaj news wala, ਹਿੰਦੀ ਤੇ ਪੰਜਾਬੀ, ਹਿੰਦੀ ਖਬਰਾਂ, ਪੰਜਾਬੀ ਖਬਰਾਂ, ਸਾਰਾ ਕੁਝ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਹਾਂ ਸਾਰਾ ਦਿਨ ਇਸ ਚੈਨਲ ਦੇ ਉੱਪਰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਹਦੇ ਨਾਲ ਨਾਲ ਸਾਡੇ ਫੇਸਬੁੱਕ ਪੇਜ ਦੇ ਉੱਪਰ ਤੁਸੀਂ ਜੇ ਕੋਈ ਗੱਲਬਾਤ ਕਰਨੀ ਹੈ ਤਾਂ ਆਜ ਨਿਊਜ਼ ਵਾਲਾ ਪ੍ਰੋਡਕਸ਼ਨ ਸਾਡਾ ਫੇਸਬੁੱਕ ਦਾ ਪੇਜ ਹੈ, ਤੇ ਸਾਡੀ ਵੈਬਸਾਈਟ ਦੇ ਉੱਪਰ ਵੀ ਤੁਸੀਂ ਜਾ ਸਕਦੇ ਹੋ W W W dot aaj news wala dot com। ਤੇ ਦੋਸਤੋ, ਚੱਕ ਜਵਾਬ ਦੇ ਵਿੱਚ ਹੁਣ ਪਰਮਜੀਤ ਨੂੰ ਦੋ ਹਜ਼ਾਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੱਲ ਨੂੰ ਫੇਰ ਮਿਲਾਂਗੇ। ਚੱਕ ਜਵਾਬ।